ਇੱਕ ਗੱਲ ਤਾਂ ਮੈਥੋਂ ਲਿਖ ਕੇ ਲੈ ਲਓ, ਇੱਕ ਜਾਂ ਦੋ ਦਿਨ, ਬਾਹਲੇ ਤੋਂ ਬਾਹਲੇ ਹੋਰ ਦਿਨ ਲੈ ਲੈਣ, ਇਹ ਤਾਂ ਵਾਪਸ ਹੋਣੀ ਹੋਣੀ। ਇਹ ਲਿਖੀ ਹੋਈ ਗੱਲ ਹੈ। ਬੋਲੇ। ਇਹ ਮੈਂ ਕਹਿ ਕਿਉਂ ਰਿਹਾ? ਇਹ ਕਹਿਣ ਦੇ ਪਿੱਛੇ ਇੱਕ ਵਜ੍ਹਾ ਹੈ। ਜਿੱਥੇ ਲੋਕ ਉੱਠ ਪੈਂਦੇ ਨੇ ਨਾ, ਆਵਾਜ਼ੇ ਖਲਕਤ ਨਗਾੜਾ ਏ ਖੁਦਾ, ਜਦੋਂ ਫਿਰ ਉਹ ਉੱਪਰ ਵਾਲਾ ਨਾਲ ਹੋ ਜਾਂਦਾ ਹੈ ਅਕਾਲ ਪੁਰਖ। ਇਹ ਗਰੰਟੀ ਹੈ, ਆਪਾਂ ਇਹ ਵਾਪਸ ਕਰਾ ਦੇਣਾ ਕਿਉਂਕਿ ਤੁਸੀਂ ਉੱਠ ਪਏ। ਇਹ ਮੇਰੀ ਪੱਕੀ ਧਾਰਨਾ ਹੈ। ਮਸਲਾ ਇਹ ਹੈ ਕਿ ਕਿਸਾਨ ਅੰਦੋਲਨ ਹੋਇਆ, ਉਹਦੇ ਵਿੱਚ ਤਿੰਨ ਤੁਸੀਂ ਕਹਿ ਲਓ ਜਿਹੜੇ ਬਿੱਲ ਸੀ, ਉਹਦੇ ਇੱਕ ਪਿੱਛੇ ਛੁਪਵੀਂ ਇੱਕ ਕੋਸ਼ਿਸ਼ ਸੀ। ਉਹ ਕੋਸ਼ਿਸ਼ ਸੀ ਸਾਡੀ ਜ਼ਮੀਨ ਖੋਹਣ ਦੀ। ਹੁਣ ਵੀ ਉਹੀ ਕੋਸ਼ਿਸ਼ ਹੈ। ਇਹ ਪੈਂਹਠ ਹਜ਼ਾਰ ਕਰੋੜ ਤਾਂ ਆਪਣਾ ਲਾ ਏਕੜ ਤੇ ਨਹੀਂ ਰੁਕਣੀ ਸੀ ਭੈਣ ਜੀ, ਇਹ ਡੇਢ ਲੱਖ ਏਕੜ ਤੱਕ ਜਾਣੀ ਸੀ ਗੱਲ, ਔਰ ਇਹ ਪਹਿਲੀ ਗੱਲ ਹੋਣੀ ਸੀ ਤੇ ਫਿਰ ਫੇਰ ਹੋਣਾ ਸੀ। ਹੁਣ ਮਸਲਾ ਇਹ ਹੈ ਕਿ ਉਹ ਐ ਕਿਉਂ ਕਰਦੇ ਨੇ, ਵਜ੍ਹਾ ਕੀ ਹੈ ਜਿਹਦੇ ਲਈ ਆਪਾਂ ਸਤਰਕ ਹੋਈਏ ਜਾਂ ਜਿਹਦੇ ਲਈ ਆਪਾਂ ਸਾਵਧਾਨ ਹੋਈਏ। ਉਹਨਾਂ ਨੂੰ ਇੱਕੋ ਮਸਲਾ ਹੈ ਕਿ ਪੰਜਾਬ ਬੋਲਦਾ ਹੈ, ਔਰ ਇਹ ਬੋਲਦਾ ਅੱਜ ਤੋਂ ਨਹੀਂਗਾ, ਸਿਕੰਦਰ ਜਾਂ ਜਿਹਨੂੰ ਅਲੈਗਜ਼ੈਂਡਰ ਦੀ ਗ੍ਰੇਟ ਕਿਹਾ ਜਾਂਦਾ ਉਦੋਂ ਤੋਂ ਬੋਲਦਾ ਹੈ। ਅਸੀਂ ਅਬਦਾਲੀਆਂ ਖਿਲਾਫ ਵੀ ਬੋਲੇ, ਨਾਦਰ ਸ਼ਾਹ, ਤੈਮੂਰ, ਚੰਗੇਜ਼, ਅੰਗਰੇਜ਼, ਜਿੰਨੇ ਮਰਜ਼ੀ ਲੈ ਲਓ, ਮੁਗਲ ਲੈ ਲਓ, ਬੋਲੇ। ਉਹਨਾਂ ਨੂੰ ਵੀ ਦੁਖਦੇ ਸੀ ਤੇ ਹੁਣ ਵਾਲਿਆਂ ਨੂੰ ਵੀ ਦੁਖਦੇ ਆ, ਕਿਉਂਕਿ ਆਪਾਂ ਬੋਲਦੇ ਆ। ਬੋਲਣ ਲਈ ਉਹਨਾਂ ਨੇ ਵੇਖਿਆ ਲੈ ਵੀ ਇਹ ਬੋਲਦੇ ਕਿਉਂ ਨੇ, ਇਹਨਾਂ ਦੀ ਤਾਕਤ ਕੀ ਹੈ? ਤਾਂ ਸਾਡੀ ਤਾਕਤ ਹੈ ਜ਼ਮੀਨ। ਜ਼ਮੀਨ ਸਾਡੀ ਤਾਕਤ ਹੈ ਜਿਹੜੀ ਸਾਨੂੰ ਕਿਸੇ ਦੇ ਅੱਗੇ ਝੁਕਣ ਨਹੀਂ ਦਿੰਦੀ। ਅਸੀਂ ਕਿਸੇ ਦੀ ਕੋਈ ਰਿਸ਼ਵਤ ਲੈਣ ਲਈ ਜਾਂ ਆਪਦਾ ਕੇਸ ਵਾਪਸ ਕਰਾਉਣ ਲਈ ਕਿਸੇ ਦੇ ਪੈਰੀਂ ਨਹੀਂ ਪੈਂਦੇ। ਅਸੀਂ ਕੰਮ ਕੀਤਾ, ਜਿਵੇਂ ਪਹਿਲਾਂ ਤੋਂ ਗੱਲ ਹੈ ਕਿ ਭਾਈ ਦੱਬ ਕੇ ਵਾਹ ਤੇ ਰੱਜ ਕੇ ਖਾ, ਗੱਲ ਖਤਮ। ਤੇ ਫਿਰ ਕਿਹੜਾ ਐਮਐਲਏ, ਕਿਹੜਾ ਐਮਪੀ, ਉਹ ਵੱਖਰੀ ਗੱਲ ਆ, ਅਸੀਂ ਆਪਦੀਆਂ ਲੜਾਈਆਂ ਲਈ ਕਈ ਵਾਰ ਇਹਨਾਂ ਅੱਗੇ ਗੋਡੇ ਟੇਕ ਦਿੰਨੇ ਆ। ਤਾਂ ਮੈਂ ਕਹਿਣਾ ਇਹ ਹੈ, ਇਹ ਤਾਂ ਵਾਪਸ ਹੋਊਗੀ, ਤੁਸੀਂ ਜਾਗ ਪਏ, ਪਰ ਐਂ ਜਾਗੇ ਰਿਓ ਜੇ। ਜਿਵੇਂ ਹੁਣੇ ਥਲੀ ਨੇ ਜ਼ਿਕਰ ਕੀਤਾ, ਹਰ ਮਸਲਾ ਸਾਡਾ ਹੈ, ਹਰ ਗੱਲ ਸਾਡੇ ਪੰਜਾਬ ਨਾਲ ਰਿਲੇਟਡ ਹੈ। ਮੈਂ ਤੁਹਾਨੂੰ ਛੋਟਾ ਜਿਹਾ ਇੱਕ ਗੱਲ ਆਣਾ ਹੈ, ਇਹ ਗੱਲ ਨੂੰ ਸੱਚ ਸਾਬਤ ਕਰਨ ਲਈ ਕੋਈ ਵੀ, ਖਾਸ ਕਰਕੇ land pooling policy ਹੈ ਜਿਹੜੀ, ਇਹਨੂੰ ਜਦੋਂ ਇੰਟਰੋਡਿਊਸ ਜਾਂ ਇਹਨੂੰ ਕਹਿ ਲਓ ਤੁਹਾਡੇ ਸਾਹਮਣੇ ਲਿਆਉਣਾ ਹੁੰਦਾ ਹੈ, ਉਹਦੇ ਲਈ ਸਭ ਤੋਂ ਪਹਿਲਾਂ ਐਡ ਕੱਢੀ ਜਾਂਦੀ ਹੈ ਕਿ ਕੌਣ ਕੌਣ ਇਸ ਜਗ੍ਹਾ ਤੇ ਗਵਰਨਮੈਂਟ ਸੋਚ ਰਹੀ ਹੈ, ਕੌਣ ਕੌਣ ਬੰਦਾ ਆਪਦੀ ਜ਼ਮੀਨ ਦੇਣੀ ਚਾਹੁੰਦਾ ਹੈ। ਫਿਰ ਉਹਦੀ ਡਿਮਾਂਡ ਸਰਵੇ ਹੁੰਦਾ ਹੈ। ਡਿਮਾਂਡ ਮਤਲਬ ਮੰਗ ਕਿੰਨੀ ਕੁ ਹੈ, ਕੋਈ ਖਰੀਦੂਗਾ ਵੀ ਜਾਂ ਨਹੀਂ ਖਰੀਦੂਗਾ। ਆ ਨਵਾਂ ਸ਼ਹਿਰ ਕੇਰਾ ਵੀਹ ਕਿੱਲੇ ਲੈ ਲਏ ਗਵਰਨਮੈਂਟ ਨੇ, ਵੀਹ ਕਿੱਲੇ ਸਿਰਫ, ਤੇ ਉਹਨਾਂ ਨੇ ਡਿਮਾਂਡ ਲਈ ਐਪਲੀਕੇਸ਼ਨ ਪਾਤੀ ਕਿ ਇਹ ਡਿਮਾਂਡ ਦਿਓ ਸਾਨੂੰ, ਦਿਓ ਕਿ ਘਰ ਕਿਹਨੂੰ ਚਾਹੀਦੇ ਨੇ। ਸਿਰਫ ਦਸ ਐਪਲੀਕੇਸ਼ਨਾਂ ਆਈਆਂ ਔਰ ਉਹਨਾਂ ਨੇ ਉਹ ਵੀਹ ਕਿੱਲਿਆਂ ਦੀ ਜਿਹੜੀ ਪਾਲਿਸੀ ਸੀ ਉਹ ਸਕ੍ਰੈਪ ਕਰਤੀ, ਮਤਲਬ ਰੱਦ ਕਰਤੀ। ਕੀ ਇਹਨਾਂ ਨੇ ਪੈਂਹਠ ਹਜ਼ਾਰ ਏਕੜ ਦੀ ਡਿਮਾਂਡ ਸਰਵੇ ਕੀਤਾ ਹੈ? ਕਿਤੇ ਦੱਸ ਦਿਓ ਜੇ ਕੀਤਾ ਹੋਵੇ। ਨਹੀਂ। ਕੀ ਉਸ ਤੋਂ ਬਾਅਦ ਇੱਕ ਸੋਸ਼ਲ ਸਰਵੇ ਹੁੰਦਾ ਹੈ ਕਿ ਲੋਕ ਆ ਜਿਹੜੇ ਹੁਣੇ ਗੱਲ ਕੀਤੀ ਸੀ ਕਿ ਮਨਰੇਗਾ ਵੀ ਆਉਂਦਾ ਹੈ, ਬਹੁਤ ਸਾਰੇ ਲੋਕ ਬਿਨਾਂ ਜ਼ਮੀਨ ਵਾਲੇ ਆਪਣੇ ਪਿੰਡਾਂ 'ਚ ਹੁੰਦੇ ਨੇ, ਉਹਨਾਂ ਦਾ ਕੀ ਹੋਊਗਾ? ਉਹ ਸਰਵੇ ਕੀਤਾ ਹੈ? ਕਿਤੇ ਨਹੀਂ ਹੋਇਆ। ਇਹ ਉਸ ਤੋਂ ਬਾਅਦ ਆਉਂਦਾ ਹੈ ਇਕਨੋਮਿਕ ਸਰਵੇ। ਉਹ ਕੀਤਾ ਹੈ? ਇਕਨੋਮਿਕ ਸਰਵੇ ਹੁੰਦਾ ਹੈ ਕਿ ਕਿੰਨੇ ਦੀ ਜ਼ਮੀਨ ਆਊ, ਕਿੰਨੇ ਦਾ ਘਰ ਦੇਵਾਂਗੇ, ਵਾਇਬਲ ਹੈ, ਮਤਲਬ ਇਹ ਸਰਕਾਰ ਲਈ ਠੀਕ ਹੈ, ਲੋਕਾਂ ਲਈ ਠੀਕ ਹੈ। ਕੋਈ ਸਰਵੇ ਨਹੀਂ। ਉਸ ਤੋਂ ਬਾਅਦ ਫੇਰ ਅਗਲੀ ਐਡ ਹੁੰਦੀ ਹੈ ਆਖਰੀ ਕਿ ਆਜੋ ਭਾਈ, ਇੰਨੀ ਜ਼ਮੀਨ ਕਰ ਰਹੇ ਆ, ਇੰਨੀ ਜ਼ਮੀਨ ਸਾਡੇ ਕੋਲੇ ਆ ਗਈ, ਹੁਣ ਤੁਸੀਂ ਐਪਲੀਕੇਸ਼ਨ ਦਿਓ ਆਪਦੇ ਪਲਾਟਾਂ ਲਈ ਨਹੀਂ ਜਾਂ ਕਾਸੇ ਲਈ। ਕੀ ਇਹ ਸਾਰਾ ਕੁਝ ਹੋਇਆ? ਨਾ, ਸਿੱਧਾ ਜੰਪ, ਸਿੱਧਾ ਜੰਪ। ਭਾਜੀ ਹੋਰਾਂ ਨੇ ਬੜੀ ਵਧੀਆ ਗੱਲ ਕਹੀ। ਕੀ ਇਹ ਬਜਟ ਚ ਐਲੋਕੇਟ ਸੀ? ਜਦੋਂ ਆਪਣਾ ਬਜਟ ਬਣਿਆ ਅਪ੍ਰੈਲ ਚ ਆਇਆ ਨਾ ਜੀ, ਅਪ੍ਰੈਲ ਚ ਬਜਟ ਆਇਆ, ਕੀ ਇਸ ਸਾਲ ਦਾ ਜਿਹੜਾ ਗਵਰਨਮੈਂਟ ਨੇ ਖਰਚੇ ਕਰਨੇ ਹਨ, ਕੀ ਉਹਦੇ ਵਿੱਚ ਆ ਜਿਹੜਾ ਛੇ ਸੌ ਪੰਜਾਹ ਕਰੋੜ ਰੁਪਇਆ ਦੇਣ ਦੀ ਗੱਲ ਹੋ ਰਹੀ ਹੈ ਉਹ ਐਲੋਕੇਟ ਹੈ, ਮਤਲਬ ਪਾਸ ਹੋਇਆ? ਨਹੀਂ। ਤਾਂ ਫਿਰ ਇੰਨੀ ਅੱਗ ਕੀ ਲੱਗ ਗਈ, ਇੰਨੀ ਆਫਤ ਕੀ ਆ ਗਈ? ਤੇ ਘਰ ਦੇਣੇ ਕਿਹਨੂੰ ਹੈ? ਆਪਣੇ ਤਾਂ ਪਿੰਡਾਂ ਚੋਂ ਮੁੰਡੇ ਬਾਹਰ ਉੱਠ ਕੇ ਜਿੰਦਰੇ ਲੱਗ ਗਏ, ਤਾਂ ਫਿਰ ਇਹ ਕਿਹਦੇ ਲਈ ਹੋ ਰਿਹਾ ਹੈ? ਕੌਣ ਆ ਕੇ ਰਹੂਗਾ? ਤੁਹਾਨੂੰ ਪਤਾ ਹੈ, ਪੰਜਾਬ ਵਾਲੇ ਨਹੀਂ, ਇਹ ਬਾਹਰ ਵਾਲੇ ਆਉਣਗੇ, ਇਹ ਬਾਹਰ ਵਾਲਿਆਂ ਲਈ ਇੰਤਜ਼ਾਮ ਹੋ ਰਿਹਾ ਹੈ। ਹੁਣ ਮੈਂ ਦੱਸਦਾ ਹਾਂ ਕਿ ਸਡਨ ਗੱਲ ਕਿਉਂ ਉੱਠੀ ਹੈ। ਸਡਨ ਨਹੀਂ ਉੱਠੀ, ਇਹਦੀ ਇੱਕ ਪਿੱਛ ਭੂਮੀ ਜਾਂ ਇਹਦੀ ਕਹਿ ਲਓ ਬੈਕਗ੍ਰਾਉਂਡ ਵੀ ਹੈ ਇੱਕ। ਹੁਣੇ ਜੇ ਭੈਣ ਜੀ ਇੱਕ ਲੁਧਿਆਣੇ ਦਾ ਇਲੈਕਸ਼ਨ ਹੋਇਆ ਸੀ, ਹੋਇਆ ਸੀ ਨਾ? ਲੁਧਿਆਣੇ ਦੇ ਇਲੈਕਸ਼ਨ 'ਚ bjp ਤੇ aap ਇਕੱਠੀਆਂ ਹੋ ਗਈਆਂ।
bjp ਨੇ ਸਿੱਧੀ ਇਨਡਾਇਰੈਕਟ ਮਦਦ ਕੀਤੀ, ਆਪ ਦਾ ਉਮੀਦਵਾਰ ਲੇਟ ਉਤਾਰਿਆ, ਜਿਹੜਾ ਕਿ bjp ਦੀ ਹਿਸਟਰੀ 'ਚ ਕਦੇ ਨਹੀਂ ਹੋਇਆ। ਔਰ ਫਿਰ ਉਹ ਉਤਾਰਿਆ ਜਿਹੜਾ ਨੇੜੇ ਵਾਲੇ ਦੀਆਂ ਵੋਟਾਂ ਕੱਟ ਸਕੇ, ਨਾ ਕਿ ਪਿਛਲੇ ਵਾਲਾ। ਇਹ ਉਹਨਾਂ ਦੀ ਮਦਦ ਸੀ। ਔਰ ਇਹਨਾਂ ਜਿੰਨੀਆਂ ਨੈਸ਼ਨਲਾਈਜ਼ ਪਾਰਟੀਆਂ ਨੇ, ਇਹਨਾਂ ਦੀ ਇੱਕ ਸਕੀਮ ਹੈ। ਇਹ ਪੰਜਾਬ ਤੋਂ ਦੁਖੀ ਨੇ, ਜਿਹਦਾ ਜ਼ਿਕਰ ਮੈਂ ਪਹਿਲਾਂ ਕਰ ਚੁੱਕਿਆ। ਇਹ ਸਾਰੇ ਹੀ ਚਾਹੁੰਦੇ ਨੇ ਕਿ ਯਾਰ ਜਿਹੜੇ ਆ ਜ਼ਮੀਨਾਂ ਵਾਲੇ ਆ, ਸਪੈਸ਼ਲੀ ਪਿੰਡਾਂ ਵਾਲੇ ਨੇ ਨਾ, ਇਹ ਸਾਡੇ ਨੱਕ 'ਚ ਬੜਾ ਦਮ ਕਰਦੇ ਆ, ਕਿਉਂਕਿ ਜਿਹੜੀ ਹਕੂਮਤ ਹੁੰਦੀ ਹੈ ਨਾ, ਉਹਨਾਂ ਨੂੰ ਡਰ ਲੱਗਦਾ ਹੈ ਕਿ ਕੋਈ ਬੋਲੇ ਨਾ, ਕਿਉਂਕਿ ਬੋਲਣ ਦਾ ਮਤਲਬ ਹੁੰਦਾ ਹੈ ਸਵਾਲ, ਤੇ ਸਵਾਲਾਂ ਦਾ ਇਹ ਜਵਾਬ ਨਹੀਂ ਦੇਣਾ ਚਾਹੁੰਦੇ ਕਿਉਂਕਿ ਕਰਪਟ ਨੇ, ਤਾਨਾਸ਼ਾਹ ਨੇ। ਤਾਂ ਇਹਨਾਂ ਨੂੰ ਲੱਗਿਆ ਪਾਲਿਸੀ ਇੱਕ ਬਣ ਗਈ, ਤਾਂ ਇਹਨਾਂ ਨੂੰ ਆਸ਼ੀਰਵਾਦ ਦੇਤਾ ਉਹਨਾਂ ਨੇ ਕਿ ਗੋ ਅਹੈਡ, ਜਾਓ ਕਰੋ। ਵਰਨਾ ਉਹੀ ਉਮੀਦਵਾਰ ਜਿਹੜਾ ਸੱਠ ਕਰੋੜ ਰੁਪਇਆ ਲਾ ਕੇ ਜਿੱਤਿਆ, ਜਿਹਨੂੰ ਬਾਅਦ ਚ ਮਿਨਿਸਟਰ ਬਣਾਇਆ ਗਿਆ, ਜਿਹੜਾ ਆਂਦਾ ਸੀ ਸਰਾਭਾ ਸਿੰਘ, ਜਿਹਨੂੰ ਇਹ ਵੀ ਨਹੀਂ ਪਤਾ ਸੀ ਕਿ ਕਰਤਾਰ ਸਿੰਘ ਸਰਾਭਾ ਕੌਣ ਹੈ, ਉਸ ਬੰਦੇ ਨੂੰ ਇੱਕ ਵੀ ਨੋਟਿਸ ਇਲੈਕਸ਼ਨ ਕਮਿਸ਼ਨ ਦਾ ਨਹੀਂ ਆਇਆ। ਕਿਉਂ ਨਹੀਂ ਆਇਆ? ਕਿਉਂਕਿ ਸਮਝੌਤਾ ਸੀ ਕਿ ਆਹ ਪਾਲਿਸੀ ਲੈ ਕੇ ਆਉਣੀ ਹੈ। ਇਹ ਸਾਰੀਆਂ ਪਾਰਟੀਆਂ ਇੱਕੋ ਪੇਜ ਤੇ ਨੇ, ਤੁਹਾਨੂੰ ਲੁੱਟਣਾ, ਤੁਹਾਡੀ ਜ਼ਮੀਨ ਲੈਣੀ। ਔਰ ਮੈਂ ਤੁਹਾਨੂੰ ਜਿਹੜੀ ਹੁਣੇ ਗੱਲ ਕਰ ਰਹੇ ਸੀ, ਭਾਜੀ ਹੋਰਾਂ ਨੇ ਗੱਲ ਕੀਤੀ ਕਿ ਜ਼ਮੀਨ, ਮੈਂ ਚੰਡੀਗੜ੍ਹ ਦੇ ਨੇੜੇ ਮੋਹਾਲੀ ਰਹਿਣਾ ਜੀ, ਕਰੋੜਾਂ ਦੀ ਜ਼ਮੀਨ ਵੇਚਣ ਵਾਲੇ ਬੰਦੇ ਸਿਰਫ ਪੰਜ ਤੋਂ ਦਸ ਪਰਸੈਂਟ ਕਹੂੰਗਾ ਜਿਨ੍ਹਾਂ ਨੇ ਪੈਸੇ ਨੂੰ ਵਧਾ ਲਿਆ, ਵਰਨਾ ਉਹਨਾਂ ਦੇ ਬੱਚੇ ਨਸ਼ਿਆਂ ਤੇ ਨੇ। ਔਰ ਬਿਲਕੁਲ ਸਹੀ ਕਹੀ ਇਹਨਾਂ ਨੇ, ਉਹ ਜਿਹੜੀ ਉਹਨਾਂ ਦੀ ਜ਼ਮੀਨ ਵੇਚੀ ਹੋਈ ਸੀ, ਉਹਦੇ ਵਿੱਚ ਵੀ ਉਹਨਾਂ ਦਾ ਨਾ ਪਲਾਟ ਹੈ ਨਾ ਫਲੈਟ ਹੈ, ਰੁਲਦੇ ਫਿਰਦੇ ਨੇ। ਇਹ ਹੋਇਆ ਹੈ ਔਰ ਇਹ ਹੋਊਗਾ।